ਅੱਜ ਆਪਾਂ ਬਣਾ ਰਹੇ ਹਾਂ ਜੀ ਹਰੇ ਮਟਰਾਂ ਦੀਆਂ ਟਿੱਕੀਆਂ, ਜੋ ਕਿ ਬਹੁਤ ਟੇਸਟੀ ਬਣਦੀਆਂ ਨੇ। ਨਾ ਹੀ ਤੁਹਾਨੂੰ ਆਲੂ ਉਬਾਲਣ ਦੀ ਜ਼ਰੂਰਤ ਹੈ ਤੇ ਝਟਪਟ ਬਣ ਕੇ ਤਿਆਰ ਹੋ ਜਾਣਗੀਆਂ। ਸੋ ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇੱਕ ਅਲੱਗ ਤਰੀਕੇ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਇਹ ਟਿੱਕੀਆਂ ਬਹੁਤ ਹੀ ਕ੍ਰਿਸਪੀ ਕੁਰਕਰੀਆਂ ਬਣ ਕੇ ਤਿਆਰ ਹੁੰਦੀਆਂ ਨੇ ਤੇ ਬਹੁਤ ਟੇਸਟੀ ਲੱਗਦੀਆਂ ਨੇ। ਤੁਸੀਂ ਕਈ ਤਰੀਕਿਆਂ ਨਾਲ ਪਹਿਲਾਂ ਆਲੂ ਦੀਆਂ ਟਿੱਕੀਆਂ ਬਣਾਈਆਂ ਹੋਣਗੀਆਂ ਤੇ ਖਾਧੀਆਂ ਹੋਣਗੀਆਂ, ਪਰ ਇਸ ਰੈਸਪੀ ਨੂੰ ਤੁਸੀਂ ਜ਼ਰੂਰ ਘਰੇ ਟਰਾਈ ਕਰਿਓ। ਇਸ ਤਰੀਕੇ ਨਾਲ ਟਿੱਕੀਆਂ ਜਿਹੜੀਆਂ ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣਨਗੀਆਂ ਤੇ ਤੁਸੀਂ ਬਾਰ-ਬਾਰ ਇਸ ਤਰੀਕੇ ਨਾਲ ਬਣਾਓਗੇ। ਤੇ ਚਲੋ ਜੀ, ਫਿਰ ਇਹਨਾਂ ਟਿੱਕੀਆਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਤੇ ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਤਿਆਰ ਕਰਨਾ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਪਸੰਦ ਆਈ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਚਲੋ ਜੀ, ਫਿਰ ਇਹ ਟਿੱਕੀਆਂ ਬਣਾਉਣੀਆਂ ਆਪਾਂ ਸਟਾਰਟ ਕਰਦੇ ਹਾਂ।
ਤੇ ਹੁਣ ਜੀ ਸਭ ਤੋਂ ਪਹਿਲਾਂ ਪੈਨ ਦੇ ਵਿੱਚ ਪਾਵਾਂਗੇ ਆਪਾਂ 3-4 ਗਲਾਸ ਪਾਣੀ ਦੇ। ਪਾਣੀ ਦੇ ਵਿੱਚ ਅੱਧਾ ਚਮਚਾ ਜਿਹੜਾ ਆਪਾਂ ਨਮਕ ਦਾ ਐਡ ਕਰ ਦਿਆਂਗੇ। ਇਹ ਮੇਰੇ ਕੋਲ ਹੈਗੀਆਂ ਜੀ ਸੋਇਆਬੀਨ ਬੜੀਆਂ, ਇੱਕ ਕੌਲੀ ਭਰ ਕੇ ਇਹ ਐਡ ਕਰ ਦਿਆਂਗੇ ਆਪਾਂ। ਵੜੀਆਂ ਦੀ ਆਪਾਂ ਇੱਕ ਕੌਲੀ ਪਾਈ ਹੈ ਇਹਦੇ ਵਿੱਚ, ਤੇ ਜਿਹੜੇ ਮਟਰ ਹੈ ਨਾ ਹਰੇ, ਉਹਨਾਂ ਦੀ ਅੱਧੀ ਕੌਲੀ ਆਪਾਂ ਵਰਤਾਂਗੇ, ਯਾਨੀ ਕਿ ਅੱਧੇ ਵਰਤਾਂਗੇ। ਇਹ ਵੀ ਆਪਾਂ ਵਿੱਚੇ ਐਡ ਕਰ ਦਿਆਂਗੇ। ਤੇ ਹੁਣ ਆਪਾਂ ਇਹਨਾਂ ਨੂੰ ਉਬਾਲ ਕੇ ਤਿਆਰ ਕਰ ਲਾਂਗੇ। 4-5 ਮਿੰਟ ਲੱਗਣਗੇ ਮੀਡੀਅਮ ਜਿਹੀ ਫਲੇਮ ਤੇ। ਵਧੀਆ ਜਦੋਂ ਤੱਕ ਮਟਰ ਨਹੀਂ ਨਰਮ ਹੋ ਜਾਂਦੇ ਤੇ ਨਾਲੇ ਵੜੀਆਂ ਜਿਹੜੀਆਂ ਨਰਮ ਨਹੀਂ ਹੋ ਜਾਂਦੀਆਂ, ਫੁੱਲ ਨਹੀਂ ਜਾਂਦੀਆਂ, ਉਦੋਂ ਤੱਕ ਆਪਾਂ ਇਹਨਾਂ ਨੂੰ ਜਿਹੜਾ ਪਕਾ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਜੀ ਇਸ ਤਰੀਕੇ ਨਾਲ ਵੜੀਆਂ ਤੇ ਮਟਰ ਜਿਹੜੇ ਵਧੀਆ ਨਰਮ ਹੋ ਗਏ, ਉਬਲ ਕੇ ਤਿਆਰ ਹੋ ਗਏ ਆ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਨਾ ਥੋੜਾ ਜਿਹਾ 2-3 ਮਿੰਟ ਜਿਹੜਾ ਠੰਡੇ ਕਰ ਲਾਂਗੇ। ਤੇ ਇੱਥੇ ਜੀ ਚੌਪਰ ਦੇ ਵਿੱਚ ਨਾ ਆਪਾਂ ਵੜੀਆਂ ਤੇ ਹਰੇ ਮਟਰ ਐਡ ਕਰਾਂਗੇ। ਇਹਨਾਂ ਨੂੰ ਆਪਾਂ ਠੰਡਾ ਕਰ ਲਿਆ ਸੀਗਾ ਵਧੀਆ। ਹੁਣ ਜੀ ਇਹਦੇ ਵਿੱਚ ਲਸਣ ਦੀਆਂ 4-5 ਕਲੀਆਂ ਐਡ ਕਰਾਂਗੇ, ਤੁਸੀਂ ਅਦਰਕ ਵੀ ਐਡ ਕਰ ਸਕਦੇ ਹੋ। ਤੇ ਹੁਣ ਜੀ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਆਪਾਂ ਪਿਆਜ਼ ਐਡ ਕਰ ਦਿਆਂਗੇ। ਦੋ ਹਰੀਆਂ ਮਿਰਚਾਂ ਸਵਾਦ ਅਨੁਸਾਰ ਐਡ ਕਰ ਦਿਆਂਗੇ। ਹਰਾ ਧਨੀਆ ਆਪਣੇ ਕੋਲੇ, ਇਸ ਤਰੀਕੇ ਨਾਲ ਇਹ ਐਡ ਕਰ ਦਿਆਂਗੇ ਵਾਹਵਾ ਸਾਰਾ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੌਪ ਕਰ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਾਂ ਚੌਪ ਕਰ ਲਿਆ ਚੰਗੇ ਤਰੀਕੇ ਨਾਲ। ਤੇ ਇਸ ਸਾਰੇ ਮਿਕਸਚਰ ਨੂੰ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਕੱਢ ਲਾਂਗੇ ਜੀ। ਬਿਲਕੁਲ ਇਸ ਤਰੀਕੇ ਨਾਲ ਚੌਪ ਕਰ ਲਿਓ, ਮਿਕਸੀ ਦੇ ਵਿੱਚ ਮਿਕਸ ਨਾ ਕਰਿਓ, ਫਿਰ ਜ਼ਿਆਦਾ ਬਰੀਕ ਇਹਦੀ ਪੇਸਟ ਬਣ ਜੂ। ਆਪਾਂ ਇਹਨੂੰ ਇਸ ਤਰੀਕੇ ਨਾਲ ਦਰਦਰਾ ਜਿਹਾ ਰੱਖਣਾ ਪੇਸਟ ਨੂੰ। ਤੇ ਹੁਣ ਜੀ ਸਾਰਾ ਮਿਕਸਚਰ ਇਸ ਤਰੀਕੇ ਨਾਲ ਇੱਕ ਡੋਂਗੇ 'ਚ ਐਡ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੌਲਾਂ ਦਾ ਆਟਾ। ਫੁੱਲ ਭਰ ਕੇ ਮੈਂ 2-3 ਚਮਚਾ ਜਿਹੜੇ ਚੌਲਾਂ ਦੇ ਆਟੇ ਦੇ ਐਡ ਕਰੂੰਗੀ। ਤੁਸੀਂ ਕਾਰਨ ਸਟਾਰਚ ਵੀ ਐਡ ਕਰ ਸਕਦੇ ਹੋ, ਪਰ ਚੌਲਾਂ ਦਾ ਆਟਾ ਆਸਾਨੀ ਨਾਲ ਮਿਲ ਜਾਂਦਾ ਘਰੇ, ਜਾਂ ਚੌਲਾਂ ਨੂੰ ਮਿਕਸ ਕਰਕੇ ਵੀ ਆਪਾਂ ਮਿਕਸੀ 'ਚ ਜਿਹੜਾ ਝਟਪਟ ਚੌਲਾਂ ਦਾ ਆਟਾ ਬਣਾ ਸਕਦੇ ਹਾਂ। ਹੁਣ ਮੈਂ ਨਮਕ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਐਡ ਕਰੂੰਗੀ, ਕਿਉਂਕਿ ਜਦੋਂ ਮਟਰਾਂ ਨੂੰ ਤੇ ਵੜੀਆਂ ਨੂੰ ਆਪਾਂ ਉਬਾਲਿਆ ਸੀ ਨਾ, ਉਦੋਂ ਵੀ ਨਮਕ ਐਡ ਕੀਤਾ ਸੀ। ਬਾਕੀ ਬਾਅਦ 'ਚ ਤੁਸੀਂ ਥੋੜਾ ਜਿਹਾ ਚੈੱਕ ਕਰ ਲਿਓ, ਜੇ ਤੁਹਾਨੂੰ ਘੱਟ ਲੱਗਿਆ ਤੁਸੀਂ ਹੋਰ ਐਡ ਕਰ ਲਿਓ। ਅੱਧਾ ਚਮਚ ਗਰਮ ਮਸਾਲੇ ਦਾ ਐਡ ਕਰਾਂਗੇ।
ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਜਦੋਂ ਆਪਾਂ ਇਸ ਤਰੀਕੇ ਨਾਲ ਇਹਨੂੰ ਚੌਪ ਕਰ ਲਿਆ ਨਾ ਮਿਕਸਚਰ ਨੂੰ, ਉਸ ਤੋਂ ਬਾਅਦ ਨਹੀਂ ਆਪਾਂ ਇਹਦੇ ਵਿੱਚੋਂ ਪਾਣੀ ਹੈ ਜਿਹੜਾ ਅਲੱਗ ਕਰਨਾ, ਤੁਸੀਂ ਪਹਿਲਾਂ ਹੀ ਵੜੀਆਂ ਨੂੰ ਨਿਚੋੜ ਦਿਓ, ਕਿਉਂਕਿ ਹੁਣ ਇਹਦੇ ਵਿੱਚ ਆਪਾਂ ਸਾਰੇ ਫਲੇਵਰ ਜਿਵੇਂ ਕਿ ਧਨੀਆ, ਹਰੀਆਂ ਮਿਰਚਾਂ, ਪਿਆਜ਼, ਲਸਣ ਇਹ ਐਡ ਕੀਤੇ ਆ, ਫਿਰ ਉਹ ਵੀ ਫਲੇਵਰ ਆ ਜਿਹੜੇ ਨਿਕਲ ਜਾਣਗੇ। ਤੇ ਜਿੰਨੇ ਕੁ ਤੁਹਾਨੂੰ ਲੱਗਿਆ ਨਾ ਵੀ ਆਟੇ ਦੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਇੱਕ ਅੱਧਾ ਚਮਚ ਹੋਰ ਐਡ ਕਰ ਲਿਓ। ਤੇ ਹੁਣ ਜੀ ਇਸ ਤਰੀਕੇ ਨਾਲ ਸਾਰਾ ਮਿਕਸਚਰ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਟਿੱਕੀਆਂ ਬਣਾ ਲਾਂਗੇ। ਜਿੰਨੇ ਜਿੰਨੇ ਸਾਈਜ਼ ਦੀਆਂ ਤੁਸੀਂ ਬਣਾਉਣੀਆਂ ਹੋਈਆਂ ਨਾ, ਉਸ ਤਰੀਕੇ ਨਾਲ ਪਹਿਲਾਂ ਇਹਦੀ ਇਸ ਤਰੀਕੇ ਨਾਲ ਇੱਕ ਬਾਲ ਬਣਾ ਲਿਓ। ਫਿਰ ਇਹਨੂੰ ਥੋੜਾ ਜਿਹਾ ਤੁਸੀਂ ਇਸ ਤਰੀਕੇ ਨਾਲ ਫਲੈਟ ਕਰ ਦਿਓ। ਫਿਰ ਇਸ ਤਰ੍ਹਾਂ ਟਿੱਕੀ ਦੀ ਸ਼ੇਪ ਦੇ ਦਿਓ ਇਹਨੂੰ। ਲਓ ਜੀ, ਇਸ ਤਰੀਕੇ ਨਾਲ ਟਿੱਕੀ ਹੈ ਜਿਹੜੀ ਬਣ ਕੇ ਹੋ ਗਈ ਤਿਆਰ। ਸਾਰੀਆਂ ਇਸ ਤਰੀਕੇ ਨਾਲ ਬਣਾ ਬਣਾ ਪਹਿਲਾਂ ਮੈਂ ਇੱਕ ਪਲੇਟ 'ਚ ਰੱਖ ਲੈਂਦੀ ਹਾਂ। ਤੁਸੀਂ ਇਸ ਤਰੀਕੇ ਨਾਲ ਵੀ ਟਿੱਕੀ ਨੂੰ ਥੋੜਾ ਜਿਹਾ ਕਿਨਾਰੀਆਂ ਤੋਂ ਨਾ ਫਿਨਿਸ਼ਿੰਗ ਦੇ ਸਕਦੇ ਹੋ। ਦੇਖੋ, ਥੋੜਾ ਜਿਹਾ ਥਾਲ ਜਾਂ ਪਲੇਟ ਦੇ ਵਿੱਚ ਘੁਮਾ ਕੇ ਬਹੁਤ ਹੀ ਵਧੀਆ ਟਿੱਕੀਆਂ ਇਸ ਤਰੀਕੇ ਨਾਲ ਵੀ ਬਣ ਜਾਣਗੀਆਂ, ਦੇਖੋ। ਤੇ ਇਸ ਤਰ੍ਹਾਂ ਜੀ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਤੇ ਹੁਣ ਜੀ ਮੀਡੀਅਮ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ। ਤੇਲ ਆਪਾਂ ਨੂੰ ਬਹੁਤ ਘੱਟ ਦੀ ਜ਼ਰੂਰਤ ਹੈਗੀ, ਤਵੇ ਤੇ ਆਪਾਂ ਇਹਨਾਂ ਨੂੰ ਬਣਾ ਲਾਂਗੇ। ਤੇ ਇਸ ਤਰੀਕੇ ਨਾਲ ਇੱਕ ਇੱਕ ਕਰਕੇ ਟਿੱਕੀਆਂ ਨੂੰ ਆਪਾਂ ਤਵੇ ਤੇ ਰੱਖਾਂਗੇ। ਜਿੰਨੀਆਂ ਕੁ ਆਪਾਂ ਸਾਈਡਾਂ ਪਲਟ ਸਕੇ ਨਾ, ਬਸ ਓਨੀਆਂ ਕੁ ਟਿੱਕੀਆਂ ਜਿਹੜੀਆਂ ਆਪਾਂ ਤਵੇ ਤੇ ਫਰਾਈ ਕਰਾਂਗੇ। ਇੰਨੇ ਕੁ ਬਬਲਸ ਬਣਨੇ ਚਾਹੀਦੇ, ਯਾਨੀ ਕਿ ਇੰਨਾ ਕੁ ਗਰਮ ਤੇਲ ਹੋਣਾ ਚਾਹੀਦਾ, ਜ਼ਿਆਦਾ ਗਰਮ ਨਾ ਤੁਸੀਂ ਰੱਖਿਓ, ਕਿਉਂਕਿ ਟਿੱਕੀਆਂ ਨੂੰ ਆਪਾਂ ਵਿੱਚੋਂ ਵੀ ਪਕਾਉਣਾ ਗਾ ਚੰਗੇ ਤਰੀਕੇ ਨਾਲ। ਤੇ ਹੁਣ ਜੀ ਇਸ ਤਰੀਕੇ ਨਾਲ ਜਦੋਂ ਤੁਹਾਨੂੰ ਲੱਗਿਆ ਨਾ ਵੀ ਇੱਕ ਸਾਈਡ ਤੋਂ ਇਹ ਥੋੜ੍ਹੀਆਂ ਜਿਹੀਆਂ ਪੱਕ ਗਈਆਂ, ਯਾਨੀ ਕਿ ਗੋਲਡਨ ਹੋਣੀਆਂ ਸਟਾਰਟ ਹੋ ਗਈਆਂ, ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਤੇ ਉਦੋਂ ਤੁਸੀਂ ਇਹਨਾਂ ਦੀ ਸਾਈਡ ਪਲਟ ਦਿਓ। ਪਹਿਲਾਂ ਤੁਸੀਂ ਇਹਨਾਂ ਦੀ ਸਾਈਡ ਨਾ ਪਲਟਿਓ, ਕਿਉਂਕਿ ਥੋੜ੍ਹੀਆਂ ਜਿਹੀਆਂ ਟੁੱਟ ਸਕਦੀਆਂ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਣਗੀਆਂ ਇਹ, ਸਭ ਤੋਂ ਜ਼ਿਆਦਾ ਟੇਸਟੀ ਬਣਦੀਆਂ। ਬਾਕੀ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਇਹਨਾਂ ਨੂੰ ਬਣਾ ਕੇ ਇਸ ਤਰੀਕੇ ਨਾਲ ਵੀ ਸਰਵ ਕਰ ਸਕਦੇ ਹੋ, ਚਾਹ ਦੇ ਨਾਲ ਖਾ ਸਕਦੇ ਹੋ, ਤੇ ਜਾਂ ਫਿਰ ਤੁਸੀਂ ਇਹਨਾਂ ਦੀ ਚਾਟ ਵੀ ਤਿਆਰ ਕਰ ਸਕਦੇ ਹੋ, ਜਿਵੇਂ ਆਪਾਂ ਟਿੱਕੀ ਚਾਟ ਤਿਆਰ ਕਰਦੇ ਹੁੰਦੇ ਆ। ਬਹੁਤ ਹੀ ਕ੍ਰਿਸਪੀ ਬਣਨਗੀਆਂ ਇਹ। ਕਿੰਨਾ ਵਧੀਆ ਦੇਖੋ ਇਹਨਾਂ ਦਾ ਕਲਰ ਆਇਆ, ਕਿੰਨੀਆਂ ਵਧੀਆ ਪੱਕ ਰਹੀਆਂ ਨੇ ਇਹ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਤਿਆਰ ਕਰ ਲਈਆਂ, ਦੇਖੋ ਕਿੰਨੀਆਂ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ। ਇਹਨਾਂ ਨੂੰ ਇੱਕ ਅਲੱਗ ਬਰਤਨ 'ਚ ਆਪਾਂ ਕੱਢ ਕੇ ਰੱਖ ਲੈਂਦੇ ਆ। ਸੇਮ ਇਸੇ ਤਰੀਕੇ ਨਾਲ ਜਿਹੜੀਆਂ ਦੂਜੀਆਂ ਰਹਿ ਗਈਆਂ ਨਾ, ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ। ਬਿਲਕੁਲ ਵੀ ਇਹ ਤੇਲ ਦੇ ਵਿੱਚ ਬਿਖਰੀਆਂ ਨਹੀਂ, ਟੁੱਟੀਆਂ ਨਹੀਂ, ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ। ਨਾ ਆਪਾਂ ਨੂੰ ਆਲੂ ਉਬਾਲਣ ਦੀ ਜ਼ਰੂਰਤ ਪਈ ਹੈ, ਨਾ ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਹੈ, ਨਾ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ। ਝਟਪਟ ਘਰ ਦੇ ਵਿੱਚ ਬਣ ਜਾਣਗੀਆਂ। ਸਾਰੀਆਂ ਬਣ ਕੇ ਹੋ ਗਈਆਂ ਤਿਆਰ, ਦੇਖੋ ਜੀ। ਤੇ ਹੁਣ ਜੀ ਜਿਹੜੀਆਂ ਰਹਿ ਗਈਆਂ ਇਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ, ਇਸ ਤਰੀਕੇ ਨਾਲ ਟਿੱਕੀਆਂ ਜਿਹੜੀਆਂ ਜ਼ਰੂਰ ਬਣਾਇਓ। ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਇਹ ਬਣਾਈਆਂ ਤਾਂ ਕਿਵੇਂ ਬਣੀਆਂ।
ਤੇ ਹੁਣ ਜੀ ਆ ਵੀ ਸਾਰੀਆਂ ਟਿੱਕੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ। ਸਾਰੀਆਂ ਨੂੰ ਆਪਾਂ ਇਸ ਤਰੀਕੇ ਨਾਲ ਬਣਾ ਕੇ ਜਿਹੜਾ ਸਰਵ ਕਰ ਲਾਂਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੀਆਂ ਟਿੱਕੀਆਂ ਜੀ ਇਸ ਤਰੀਕੇ ਨਾਲ ਆਪਾਂ ਬਣਾ ਲਈਆਂ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਕ੍ਰਿਸਪੀ ਬਣੀਆਂ, ਆਵਾਜ਼ ਤੁਸੀਂ ਸੁਣ ਸਕਦੇ ਹੋ। ਤੇ ਇੱਥੇ ਜੀ ਮੈਂ ਇਹਨਾਂ ਨੂੰ ਜਿਹੜਾ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲੂੰਗੀ।
ਤੇ ਇਸ ਤਰੀਕੇ ਨਾਲ ਜੀ ਇਹ ਬਹੁਤ ਟੇਸਟੀ ਲੱਗਣਗੀਆਂ, ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਈਆਂ ਨੇ। ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੀਆਂ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ।